ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਬਾਰਡਰ ਤੇ ਉਸ ਘੱਗਰ ਦੇ ਪੁਲ ਤੇ ਖੜਾ ਵਾਂ, ਜਿੱਥੇ ਮੇਰੇ ਪਿੱਛੇ ਮੋਦੀ ਸਰਕਾਰ ਨੇ, ਖੱਟਰ ਸਰਕਾਰ ਨੇ, ਉਸ ਵੇਲੇ ਦੀ ਖੱਟਰ ਸਰਕਾਰ, ਹੁਣ ਸਹਿਣੀ ਆ, ਇਹ ਦੀਵਾਰਾਂ ਖੜੀਆਂ ਕੀਤੀਆਂ। ਔਰ ਇਹ ਜਿਹੜਾ ਪ੍ਰਚਾਰ ਮਾਧਿਅਮਾਂ 'ਚ ਆਉਂਦਾ ਜੀ, ਪਿੱਛੋਂ ਬੈਰੀਕੇਡ ਠਾਹ ਤੇ ਬਈ ਆਹ ਵੇਖ ਲਓ ਬਈ ਕਿਹੜੇ ਬੈਰੀਕੇਡ ਖੁੱਲੇ ਆ, ਇਹ ਬਈ ਜਿਉਂ ਦਾ ਤਿਉਂ ਬੰਦ ਆ। ਇਸ ਕਰਕੇ ਇੱਕ ਸਾਲ ਪੂਰਾ ਹੋਣ ਦੇ ਸਮੇਂ 'ਚ ਅਸੀਂ ਸਾਰੇ ਉੱਤਰ ਭਾਰਤ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ ਔਰ ਸਾਰਿਆਂ ਨੂੰ ਕਹਿਣਾ ਚਾਹੁੰਦੇ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਿਆ ਜਾਵੇ। ਜਿਹੜਾ ਕੱਲ ਟਰੰਪ ਉਹਨਾਂ ਨੇ ਪੂਰੇ ਦੇਸ਼ ਦੇ ਨੌਜਵਾਨਾਂ ਨੂੰ ਵਾਪਸ ਇੰਡੀਆ 'ਚ ਭੇਜਿਆ, ਜ਼ਿਆਦਾਤਰ ਉਹ 'ਚ ਪੰਜਾਬੀ ਵੀ ਹੈ। ਇੱਕ ਤਾਂ ਹੈਗੀ ਵੀ ਜਿਹੜੇ ਏਜੰਟਾਂ ਨੇ ਇਸ ਨਜਾਇਜ਼ ਢੰਗ ਨਾਲ ਬੰਦੇ ਭੇਜੇ ਆ, ਬਥੇਰੇ ਏਜੰਟ ਨੇ, ਨਾ ਤਾਂ ਉਹਨਾਂ ਖਿਲਾਫ ਕੋਈ ਸਖਤ ਕਾਨੂੰਨ ਬਣਦਾ, ਨਾ ਉਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਹੁੰਦੀ ਆ, ਨਾ ਸਾਡੇ ਜਿਹੜੇ ਨੌਜਵਾਨ ਉਹਨਾਂ ਦੇ ਪੈਸੇ ਵਾਪਸ ਹੋਣੇ। ਅਸੀਂ ਤਾਂ ਇਹ ਬੇਨਤੀ ਕਰਾਂਗੇ, ਇਹ ਮੁਲਕ ਛੱਡ ਕੇ ਭੱਜ ਕੇ ਤੁਸੀਂ ਨਹੀਂ ਆਪਣਾ ਆਪ ਸਵਾਰ ਸਕਦੇ, ਨਾ ਤੁਹਾਡਾ ਭਵਿੱਖ ਉੱਜਲ ਹੋਣਾ। ਆਓ, ਜਿਹੜੀ ਸਰਕਾਰ ਆਪਣੇ ਆਪ ਨੂੰ ਕਹਿੰਦੀ ਆ ਅਸੀਂ ਲੋਕਾਂ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਾਂਗੇ, ਉਹਨਾਂ ਕੋਲ ਸੰਘਰਸ਼ ਕਰਕੇ ਆਪਣਾ ਰੁਜ਼ਗਾਰ ਪ੍ਰਾਪਤ ਕਰੀਏ, ਤਾਂ ਹੀ ਪੰਜਾਬ ਬਚਾਇਆ ਜਾ ਸਕਦਾ। ਇਹਦੇ ਨਾਲ ਦੀ ਨਾਲ ਕੱਲ ਪ੍ਰਧਾਨ ਮੰਤਰੀ ਜੀ ਕੁੰਭ ਦੇ ਮੇਲੇ ਵਿੱਚ ਗਏ। ਉਹ ਨਹਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੈਨੂੰ ਸ਼ਾਂਤੀ ਮਿਲੀ ਆ, ਸੁਖਦ ਉਹਨਾਂ ਦਾ ਅਨੁਭਵ ਹੋਇਆ ਵਾ। ਮੈਨੂੰ ਲੱਗਦਾ ਪ੍ਰਧਾਨ ਮੰਤਰੀ ਹੋਣਾ ਦੀ ਮਨ ਦੀ ਸ਼ਾਂਤੀ ਦੇਸ਼ ਦੀ ਸ਼ਾਂਤੀ ਆ। ਔਰ ਅਸੀਂ ਕਹਿੰਦੇ ਗੰਗਾ ਮਈਆ ਨੇ ਕੁਝ ਗੱਲਾਂ ਪ੍ਰਧਾਨ ਮੰਤਰੀ ਮੋਦੀ ਜੀ ਦੇ ਕੰਨਾਂ 'ਚ ਜ਼ਰੂਰ ਕਹੀਆਂ ਹੋਣਗੀਆਂ। ਇੱਕ ਤਾਂ ਉਹਨਾਂ ਇਹ ਕਿਹਾ ਹੋਊਗਾ ਵੀ ਜਿਹੜੇ ਕੁੰਭ ਦੇ ਮੇਲੇ 'ਚ ਸ਼ਹੀਦ ਹੋ ਗਏ ਉਹਨਾਂ ਦੇ ਆਤਮਾ ਦੀ ਕਲਿਆਣ ਵਾਸਤੇ ਕੁਝ ਕੁਝ ਕਰ ਲਓ, ਤੁਹਾਡੀ ਵਿਵਸਥਾ ਜਾਂ ਜੋਗੀ ਜੀ ਦੀ ਵਿਵਸਥਾ ਠੀਕ ਨਹੀਂ ਰਹੀ ਹੋਊਗੀ। ਦੂਜਾ ਇਹ ਕੰਧ ਬਾਰੇ ਵੀ ਉਹਨਾਂ ਨੇ ਕੰਨ 'ਚ ਕਿਹਾ ਹੋਊਗਾ ਵੀ ਜਿਹੜੀ ਕੰਧ ਕਿਸਾਨਾਂ ਮਜ਼ਦੂਰਾਂ ਨੂੰ ਰੋਕਣ ਵਾਸਤੇ ਤੁਸੀਂ ਬਣਾਈ ਆ, ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਨਹੀਂ ਕਰਨ ਦਿੰਦੇ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨਦੇ, ਕੰਨ 'ਚ ਕਿਹਾ ਹੋਊ ਪ੍ਰਧਾਨ ਮੰਤਰੀ ਦੇ, ਉਹਨਾਂ ਦੀਆਂ ਜਾ ਕੇ ਗੱਲ ਸੁਣੋ। ਦੂਸਰਾ ਉਹਨਾਂ ਨੇ ਇਹ ਵੀ ਕਿਹਾ ਹੋਊ ਵੀ ਇੱਕ ਵਾਰੀ ਵਾਰਾਣਸੀ 'ਚ ਜਾ ਕੇ ਪ੍ਰਧਾਨ ਮੰਤਰੀ ਜੀ ਨੇ ਗੰਗਾ ਮਈਆ ਦੀ ਆਰਤੀ ਕੀਤੀ ਹੋਊ। ਇਹ ਚੰਗਾ ਲੱਗਿਆ ਵੀ ਕੋਈ ਪ੍ਰਧਾਨ ਮੰਤਰੀ ਗੰਗਾ ਮਈਆ ਨੂੰ ਸਾਫ਼ ਸੁਥਰਾ ਕਰਨ ਦਾ ਵਾਅਦਾ ਕਰਕੇ ਆ, ਪਰ ਅਜੇ ਤੱਕ ਗੰਗਾ ਮਈਆ ਸਾਫ਼ ਸੁਥਰੀ ਨਹੀਂ ਹੋਈ, ਪੋਲੂਸ਼ਨ ਅੱਜ ਵੀ ਬਹੁਤ ਆ। ਉਹ ਜਿੰਨੇ ਪੈਸੇ ਆਏ ਸੀ ਪ੍ਰੋਜੈਕਟ ਤੇ ਲੱਗੇ ਨਹੀਂ ਹੈਗੇ। ਇਹ ਗੱਲ ਵੀ ਉਹਨਾਂ ਦੇ ਕੰਨ 'ਚ ਜ਼ਰੂਰ ਗੰਗਾ ਮਈਆ ਜੀ ਨੇ ਕਹੀ ਹੋਊ। ਔਰ ਇਹ ਵੀ ਕਹੀ ਹੋਊ ਵੀ ਜੇ ਪ੍ਰਧਾਨ ਮੰਤਰੀ ਜੀ ਨੇ ਸ਼ਾਂਤੀ ਰੱਖਣੀ, ਦੇਸ਼ ਵਿੱਚ ਸ਼ਾਂਤ ਰਹੇ, ਤੇ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਨਾ ਲੱਭੇ ਜਾਣ, ਆਪੇ ਸ਼ਾਂਤੀ ਰਾਜੂ ਦੇਸ਼ ਦੇ ਵਿੱਚ।
ਔਰ ਉਹਨਾਂ ਨੇ ਕਹਿੰਦੇ ਵੀ ਭਾਰਤ ਵਾਸਤੇ ਸ਼ੁਭ ਕਾਮਨਾਵਾਂ ਦੀ ਦੁਆ ਕੀਤੀ ਆ ਗੰਗਾ ਮਈਆ ਕੋਲੋਂ। ਇਹ ਚੰਗੀ ਗੱਲ ਹੈਗੀ ਆ। ਔਰ ਭਾਰਤ ਕਿਵੇਂ ਚੰਗਾ ਰਹੂ? ਜਦੋਂ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਆਮ ਲੋਕਾਂ ਦੇ ਹੱਕ ਦੇ ਵਿੱਚ ਦੇਸ਼ ਦੇ ਖਜ਼ਾਨੇ ਦਾ ਪੈਸਾ ਲੱਗੂ ਔਰ ਪ੍ਰਧਾਨ ਮੰਤਰੀ ਜੀ ਕਾਰਪੋਰੇਟ ਘਰਾਣਿਆਂ ਨੂੰ ਥੋੜਾ ਦੂਰ ਕਰ ਲੈਣਗੇ ਔਰ ਕਾਰਪੋਰੇਟ ਘਰਾਣਿਆਂ ਤੇ ਟੈਕਸ ਲਾਉਣਗੇ। ਇਹ ਜ਼ਰੂਰ ਅਸੀਂ ਆਸ ਰੱਖਾਂਗੇ ਵੀ ਗੰਗਾ ਮਈਆ ਦੀ ਡੁਬਕੀ ਲਾਉਣ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨੂੰ ਸਦਬੁੱਧੀ ਆਉਣੀ ਆ ਔਰ ਉਹ ਜਿਹੜੇ ਦੇਸ਼ ਦੇ ਵਿੱਚ ਇਸ ਵੇਲੇ ਮੌਜੂਦਾ ਸੰਕਟ ਨੇ, ਉਹਨਾਂ ਨੂੰ ਹੱਲ ਕਰਨਗੇ ਤੇ ਕਿਸਾਨਾਂ ਮਜ਼ਦੂਰਾਂ ਨਾਲ ਗੱਲ ਕਰਕੇ ਮਸਲੇ ਹੱਲ ਕਰਨਗੇ। ਧੰਨਵਾਦ।